Drug smuggling. Basically, we are focusing on three aspects, ਵੀ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਜਾਂ ਜਿਹੜਾ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ। ਅਸੀਂ ਇਸ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇਕੱਤੀ ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ। ਅੱਠ ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ, ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਦੂਜਾ ਜਿਹੜਾ ਸਾਡਾ ਮੇਨ ਜਿਹੜਾ ਅ, ਉਹ ਹੈਗਾ, ਉਹ sixty-eight F ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫਰੀਜ਼ ਕੀਤੀ ਜਾਣ। ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਐਨਕਰੋਚਮੈਂਟ ਹੈ, ਜਿੱਥੇ ਕਿਤੇ ਬਿਲਡਿੰਗ ਬਾਇਲਾਜ਼ ਦੀ ਵਾਇਲੇਸ਼ਨ ਹੈਗੀ, ਉਸ ਦੇ ਵਿੱਚ ਜਿਹੜੀ ਕੰਸਰਨਡ ਜਿਹੜੀ ਸਿਵਲ ਅਥਾਰਟੀਆਂ ਹੈਗੀ, ਉਹ ਦੇ ਆਇਡੈਂਟੀਫਾਈ ਦੀ ਬੈਕਗ੍ਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ, ਸੋ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਐਸ ਪਰ ਲਾਅ ਡਿਮੋਲਿਸ਼ ਕੀਤੀਆਂ ਜਾ ਰਹੀਆਂ। ਪ੍ਰੀਵੈਂਟਿਵ ਡਿਟੈਂਸ਼ਨ, ਜਿਹੜਾ ਪਿਟ ਐਨਡੀਪੀਐਸ ਐਕਟ ਹੈਗਾ, ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮਗਲਰ ਹੈਗੇ, ਉਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਊਗੀ। ਤੇ in fact, very recently Transfer of Prisoners Act has been notified by the Punjab government after its uh, passing by the Punjab Vidhan Sabha, and the presidential assent has been uh, received. So we will also examine in consultation with other states ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮੁਲਜ਼ਮ ਹੈਗੇ, ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ even during trial, so that ਇੱਕ ਡੈਟਰੈਂਸ ਹੋਊਗੀ। ਜਿਹੜਾ ਸੈਕਸ਼ਨ ਚੌਂਹਠ ਏ ਐਨਡੀਪੀਐਸ ਐਕਟ ਦਾ ਹੈਗਾ, ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ, ਕਿਉਂਕਿ ਐਜ਼ ਅਰਲੀਅਰ ਸੈਡ ਕਿ this war against drugs is not about numbers. It is not about, we are not giving any targets to any officer. It is about qualitatively bringing down the availability of drugs on the streets. So ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ, ਉਹਨਾਂ ਪ੍ਰਤੀ ਸਾਡਾ ਰਵੱਈਆ ਕੰਪੈਸ਼ਨੇਟ ਹੈ। ਤੇ Punjab ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ sixty-four A N D P S Act ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ। There is zero tolerance for any use of force against the police. So using utmost restraint whenever a drug smuggler or any other criminal ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ, ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ, because ਜਿਹੜੀ ਇਹ ਡਰਾਈਵ ਅਗੇਂਸਟ ਡਰੱਗਸ ਹੈਗੀ, ਇਸ ਦੇ ਵਿੱਚ ਜਿਹੜਾ ਹੈਗਾ there will be ਨੋ ਜਿਹੜਾ ਹੈਗਾ ਕੋਈ ਕੁਤਾਹੀ ਨਹੀਂ ਅ, ਕੀਤੀ ਜਾਊਗੀ। ਅ, ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ due to meticulous investigation and monitoring, our A N T F chief Mister Kuldeep Singh is here, Nilabh Kishore ji ਹੈਗੇ, so Punjab has achieved ninety percent conviction rate in the N D P S Act in these uh, since March first in in the war against drugs. ਸਾਡੇ ਜਿਹੜੇ ਅਹ, ਅਹ ਜਿਹੜੀ ਐਫ ਆਈ ਆਰ ਹੈਗੀ, I just come back and give you the figures. We have we have achieved eighty-nine point something uh, ਜਿਹੜੀ out of eight thirty-six decided cases, seven forty-four ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਨਡੀਪੀਐਸ ਐਕਟ ਦੇ ਸਿੰਸ ਮਾਰਚ ਫਸਟ, ਜਿਸ ਦੇ ਵਿੱਚ ਇੱਕ ਸੌ ਚੁਤਾਲੀ ਲੋਕਾਂ ਨੂੰ ਦਸ ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ। So ten, uh, ten, more than ten years imprisonment has been awarded to one hundred forty-four persons out of the uh, seven hundred forty-four who have been convicted. ਅ, ਸਾਡਾ focus second line of defence ਨੂੰ ਸਟਰੈਂਥਨ ਕਰਨ ਤੇ ਹੈਗਾ, because ਜਿਹੜੇ ਡਰੋਨਸ ਦੇ ਥਰੂ ਜਿਹੜੇ ਡਰੱਗਸ ਆਉਂਦੇ ਹੈਗੇ ਵੀ ਉਹਨਾਂ ਤੇ ਕਾਰਗਰ ਐਕਸ਼ਨ ਕੀਤਾ ਜਾਵੇ ਤੇ ਇੱਕ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਐਕਸਪੋਜ਼ ਕੀਤਾ ਜਾਵੇ so that drug networks are taken to the logical conclusion. ਹੁਣ ਤੱਕ ਮਾਰਚ ਇੱਕ ਤੋਂ onwards four thousand six hundred fifty-nine F I Rs under the N D P S Act have been registered. seven thousand four hundred fourteen persons have been arrested. ਇਸ ਦੇ ਵਿੱਚ ਅਠਾਰਾਂ ਸੌ ਸਤੱਤਰ ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹਾਂ, ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ, ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਰੈਕੇਟਸ 'ਚ ਜਿਹੜੇ ਬੰਦੇ ਇਨਵੋਲਵ ਸੀਗੇ। So a substantial portion of the persons being arrested are involved in commercial quantity, ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਅ, ਜਿਹੜੇ ਟ੍ਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ। ਰਿਕਵਰੀ ਸਾਡੀ ਅ, ਦੋ ਸੌ ਸਤਾਨਵੇਂ ਕੇਜੀ ਹੈਰੋਇਨ ਦੀ, ਅ, ਦਸ ਹਜ਼ਾਰ ਕੇਜੀ ਪੌਪੀ ਹਸਕ, ਇੱਕ ਸੌ ਤਰਵੰਜਾ ਕੇਜੀ ਓਪੀਅਮ, ਪਚਾਨਵੇਂ ਕੇਜੀ ਗਾਂਜਾ, ਇੱਕੀ ਲੱਖ ਅ, ਸਤੱਤਰ ਹਜ਼ਾਰ ਟੈਬਲੇਟਸ, ਕੈਪਸੂਲ, ਪਿਲਸ ਤੇ ਅੱਠ ਕਰੋੜ ਡਰੱਗ ਮਨੀ। ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰੱਗ ਹੌਟਸਪੌਟਸ ਤੇ ਕਰ ਰਹੇ ਹੈਗੇ। ਅਸੀਂ ਸੱਤ ਸੌ ਪਚਵੰਜਾ ਡਰੱਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ and specially on drug hotspots, ਇਹ ਜਿਹੜੀ ਐਫ ਆਈ ਆਰ ਆ ਮੈਂ ਚਾਰ ਛੇ ਪੰਜ ਨੌਂ ਦੱਸਿਆ ਸੀ, ਇਹਦੇ ਵਿੱਚ ਬਾਰਾਂ ਸੌ ਚੌਂਹਠ F I R drug hotspots ਦੇ ਵਿੱਚ ਹੋਈਆਂ ਤੇ ਸਤਾਰਾਂ ਸੌ ਚੁਹੱਤਰ ਗ੍ਰਿਫਤਾਰੀਆਂ ਡਰੱਗ ਹੌਟਸਪੌਟਸ ਤੋਂ ਹੋਈਆਂ ਸੀ। ਉਹ ਜਿੱਥੇ ਡਰੱਗਸ ਜ਼ਿਆਦਾ ਜਿਹੜੇ ਜਿਨ੍ਹਾਂ ਜਿਨ੍ਹਾਂ ਦੀ ਅਵੇਲੇਬਿਲਟੀ ਸੀਗੀ ਜਾਂ ਜਿੱਥੇ ਵਿਕਦੇ ਸੀਗੇ, ਸਾਡਾ ਫੋਕਸ, ਸਪੈਸ਼ਲ ਫੋਕਸ ਉਹਨਾਂ ਏਰੀਆਜ਼ ਤੇ ਰਿਹਾ ਹੈਗਾ। ਅ, ਨੌਂ ਸੌ ਅੱਠ targeted and focused CASO operations have been conducted in the state so far, including ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ। ਤਿਹੱਤਰ ਪੀਓਜ਼, ਦਸ ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ। ਤੇ ਜਿਹੜੀ ਸੇਫ Punjab ਦੀ ਡਰੱਗ ਹੈਲਪਲਾਈਨ ਹੈ, ਉਸ ਦੇ ਵਿੱਚ ਤਕਰੀਬਨ ਚਾਰ ਹਜ਼ਾਰ ਟਿਪਸ ਜਿਹੜੀਆਂ ਰਿਸੀਵ ਹੋਈਆਂ ਸੀ, ਜਿਸ ਦੇ ਵਿੱਚ ਪੰਜ ਸੌ ਤਿੰਨ ਐਫ ਆਈ ਆਰਸ ਦਰਜ ਹੋਈਆਂ ਹੈ ਤੇ ਛੇ ਸੌ ਉਣਾਸੀ persons have been arrested based solely on tips received from the people, public, which means a large number of arrests are based on tips received from ਇਹ ਟੋਟਲੀ ਐਨੋਨਿਮਸ ਤਰੀਕੇ ਨਾਲ ਜਿਹੜੀਆਂ ਟਿਪਸ ਸਾਡੇ ਕੋਲ ਆਉਂਦੀਆਂ, ਜਿਹੜੀ identity of the person informant is not disclosed to the concerned police. ਤੇ ਜਿੱਥੇ ਕੋਈ ਸ਼ਿਕਾਇਤ ਹੁੰਦੀ ਲੋਕਲ ਪੁਲਿਸ ਦੀ, ਉਹ ਏਐਨਟੀਐਫ ਤੋਂ ਜਾਂ ਕਿਸੇ ਦੂਜੀ ਯੂਨਿਟ ਤੋਂ ਉਸ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ in the interest of transparent investigation. Illegally acquired properties of eighty-one drug smugglers, which is worth thirty-three crores, has been frozen under sixty-eight F N D P S Act.
ਛੱਬੀ ਸੌ ਚੌਦਾਂ ਅਵੇਅਰਨੈਸ ਪ੍ਰੋਗਰਾਮਸ ਤੇ ਦੋ ਸੌ ਚੁਹੱਤਰ ਸੰਪਰਕ ਮੀਟਿੰਗਸ ਜਿਹੜੀਆਂ ਹੁਣ ਤੱਕ they have been held. In the in the pipeline we have two ambitious projects. ਇੱਕ ਤੇ ਜਿਹੜਾ special special N D P S Act cases ਜਿਹੜੇ ਐਸਟੈਬਲਿਸ਼ ਕਰਨ ਦਾ ਅਸੀਂ ਵੈਸੇ government had taken up with the central government for, but state government is actively examining our proposal. ਅਸੀਂ ਤੀਹ N D P S exclusive courts, ਹੁਣ ਤੱਕ ਕੀ ਹੁੰਦਾ ਹੈ, ਜਿਹੜੇ ਐਗਜ਼ਿਸਟਿੰਗ ਕੋਰਟਸ ਹੈਗੇ ਉਹਨਾਂ ਨੂੰ ਐਨਡੀਪੀਐਸ ਐਕਟ ਦਾ ਕੰਮ ਦਿੱਤਾ ਜਾਂਦਾ ਹੈ, so the judicial system is also overburdened. So we have requested the state government to establish thirty exclusive N D P S Act cases ਤੇ ਮਾਨਯੋਗ ਹਾਈ ਕੋਰਟ ਦੀ ਕੰਕਰੈਂਸ ਲੈਣ ਤੋਂ ਬਾਅਦ ਸਟੇਟ ਗਵਰਨਮੈਂਟ ਇਸ ਤੇ ਬਾਈ ਪੁਆਇੰਟ ਅੱਠ ਕਰੋੜ ਜਿਹੜਾ ਐਨੂਅਲ ਖਰਚਾ ਆਊਗਾ on setting up these courts. So the the proposal is under active consideration. ਤੇ ਦੂਜਾ ਅਸੀਂ ਇੰਡੋ ਪਾਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ। ਸਾਡੇ ਆਫੀਸਰਸ ਨੇ ਐਮਐਚਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲਈਆਂ। So very soon we expect by September, October this year, so Punjab uh, will be installing anti-drone systems uh, uh, on the second line of defense in coordination with the B S F. So I'll request for any questions.